ਦੋਸਤੋ, ਇਹ ਤਸਵੀਰਾਂ ਅੱਜ ਫਾਜ਼ਿਲਕਾ ਸਰਹੱਦੀ ਇਲਾਕੇ ਮੋਜਮ ਪੋਸਟ ਜ਼ੀਰੋ ਲਾਈਨ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਅਤੇ ਉਹਨਾਂ ਵੱਲੋਂ ਇਲਾਕੇ ਦਾ ਜਾਇਜ਼ਾ ਲਿੱਤਾ ਗਿਆ। ਇੰਨਾ ਹੀ ਨਹੀਂ, ਮੌਜੂਦ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਆਓ ਤਸਵੀਰਾਂ ਨਾਲ ਜਾਣੋ ਇਸ ਮੌਕੇ ਤੇ ਕੀ ਬੋਲੇ ਸਰਦਾਰ ਸੁਖਬੀਰ ਸਿੰਘ ਬਾਦਲ।
ਸਤਿ ਸ੍ਰੀ ਅਕਾਲ ਜੀ।
ਇੱਥੇ ਆ ਕੇ ਸਰ?
ਹਾਂਜੀ, ਆ ਬਹੁਤ ਇੱਕ ਜ਼ੋਰ ਲਾਇਆ
ਜੀ। ਪਿੰਡ ਦਾ ਕੰਮ ਕਰਦਾ ਲਗਾਤਾਰ
ਬਹੁਤ ਮਿਹਨਤ ਕੀਤੀ ਸਰ।
ਉਧਰ ਹੋ, ਕੁਛ ਨਹੀਂ।
ਕਿਲੋਮੀਟਰ ਦੂਰ ਹੈ ਸਰ ਜੀ।
ਦਿੱਤਾ ਗਿਆ।
ਸਾਨੂੰ ਬਹੁਤ ਖਤਰਾ ਹੈ। ਇਹਨੂੰ ਜੀ ਤਾਰ ਪੱਟ ਕੇ ਬੰਨ ਪੰਜ ਪੰਜ ਫੁੱਟ ਉੱਚਾ ਕੀਤਾ ਜਾਵੇ ਤੇ ਪਿੱਛੇ ਅਸੀਂ ਸਰ ਮਿੱਟੀ ਪਾਣੀ ਹੈ, ਅੱਠ ਅੱਠ ਫੁੱਟ ਮਿੱਟੀ ਪਵੇਗੀ ਸਾਡੀ।
ਮਾਈਕ।
ਉਹ ਅਸੀਂ ਪਾਣੀ ਉਤਰ ਗਿਆ, ਉਸ ਤੋਂ ਬਾਅਦ ਅਸੀਂ ਮਿੱਟੀ ਪਾਣੀ ਚਾਲੂ ਕਰ ਦਿਆਂਗੇ ਜੀ।
ਉੱਥੇ ਸਾਰੇ ਹੀ ਉੱਥੇ?
ਹਾਂਜੀ, ਅੱਗੇ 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 ਕਿਲੋਮੀਟਰ, ਸਾਢੇ ਤਿੰਨ ਕਿਲੋਮੀਟਰ ਜੀ। ਸਰ, ਏਕੜ ਖਤਮ ਹੋ ਜਾਣਾ ਸੀ ਸਰ।
ਬਸ ਕਿਵੇਂ ਦੇਖ ਰਹੇ ਹੋ ਸਾਰਾ?
ਮੈਂ ਫਾਜ਼ਿਲਕਾ ਅ, ਹਲਕੇ ਦੇ ਵਿੱਚ ਇੱਕ ਪਿੰਡ ਹੈ ਜੋ ਆ ਬਾਰਡਰ ਤੇ ਆ ਤਾਰਾਂ ਹੈ। ਆਹ ਦੇਖੋ ਦਰਿਆ ਪਰਲੇ ਪਾਸੇ ਪਾਕਿਸਤਾਨ 'ਚ। ਹੁਣ ਜਿਹੜੀ ਇਹਨਾਂ ਸਾਰਿਆਂ ਦੀ ਮੰਗ ਹੈ ਕਿ ਤਾਰਾਂ ਦੇ ਪਰਲੇ ਪਾਸੇ ਆਪਾਂ ਨੂੰ ਉੱਚਾ ਬੰਦ ਕਰਨਾ ਪੈਣਾ। ਆ ਇੰਨੀ ਜ਼ਮੀਨ ਥੋੜੀ ਹਿੰਦੁਸਤਾਨ ਦੀ ਹੈ, ਆਪਣੀ ਹੈ।
ਜੀ।
ਸੋ ਜਿੰਨਾ ਤੱਕ ਉੱਥੇ ਨਹੀਂ ਆਪਾਂ ਪੱਕਾ ਕਰਦੇ, ਅੱਜ ਦੇਖੋ ਪਾਣੀ ਇੱਥੋਂ ਤੱਕ ਆ ਗਿਆ। ਆਹ ਪਿੰਡ ਵਾਲਿਆਂ ਨੇ ਆਹ ਸਾਰਾ ਬੰਨ ਬੰਨਿਆ, ਨਹੀਂ ਤਾਂ ਸਾਰਾ ਹੀ ਇਲਾਕਾ ਡੁੱਬ ਜਾਣਾ ਸੀ।
ਜੀ।
ਪੰਜ ਹਜ਼ਾਰ ਛੇ ਹਜ਼ਾਰ ਕਿੱਲੇ।
ਸੋ ਅ, ਮੈਂ ਹੋ- ਅ, ਆਪਣੇ ਡਿਫੈਂਸ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰੂੰਗਾ ਕਿ ਆਪਾਂ ਨੂੰ ਆ ਜਿਹੜਾ ਆ ਇੰਨਾ ਇੰਨਾ ਏਰੀਆ, ਕਿਉਂਕਿ ਕਿਉਂਕਿ ਫੈਂਸ ਤੋਂ ਪਰਲੇ ਪਾਸੇ ਆਪਾਂ ਨੂੰ ਉੱਚਾ ਕਰਕੇ ਜਾਂ ਇਹਨੂੰ ਤਾਰਾਂ ਨੂੰ ਉੱਤੇ ਕਰਕੇ ਇੱਥੇ ਵੱਡਾ ਉੱਚਾ ਇੱਥੇ ਬੰਦ ਬਣਾਉਣਾ ਪੈਣਾ ਹੈ।
ਜੀ।
ਨਹੀਂ ਤਾਂ ਕਿਤੇ ਕਿਸੇ ਟਾਈਮ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਬਾਦਲ ਸਾਹਿਬ, ਤੁਸੀਂ ਕਾਫੀ ਜਗ੍ਹਾ ਤੇ ਜਾ ਰਹੇ ਹੋ, ਤਾਂ ਕਿਸ ਤਰ੍ਹਾਂ ਦੀ ਸਥਿਤੀ ਲੱਗਦੀ ਹੈ? ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਕੰਮ ਹੈ?
ਦੇਖੋ, ਸਰਕਾਰ ਤਾਂ ਫੇਲ ਹੈ, ਮੈਂ ਉਹਦੇ ਬਾਰੇ ਕੀ ਗੱਲ ਕਰਾਂ।
ਜੀ।
ਆ ਤਾਂ ਮੈਂ ਕਹਿੰਦਾ ਆਪਣੇ ਪੰਜਾਬੀ ਮਿਹਨਤੀ ਹੈ, ਆਪਣੀ ਕੌਮ ਮਿਹਨਤੀ ਹੈ ਜਿਹੜੀ ਜਿਹਨੇ ਆਪਣੇ ਆਪ ਹੀ ਬਚਾਇਆ। ਆ ਵੀ ਦੇਖੋ।
ਅਸੀਂ ਸਰ ਆਦੇ ਪੱਲੂ ਡੀਜ਼ਲ ਵਾਲਾ ਸਾਰਾ ਜੀ।
ਆਹ-
ਸਾਨੂੰ ਅੰਦਰ ਸੇ ਮਿੱਟੀ ਪਾਣੀ ਸਾਡਾ ਬਹੁਤ ਡੀਜ਼ਲ
ਅੱਗੇ ਆਂਦੋ, ਅੱਗੇ ਆਂਦੋ।
ਤੁਹਾਡੇ
ਅੱਗੇ ਆ ਜਾਓ ਬਾਈ।
ਅੱਗੇ ਆਂਦੋ।
ਕੱਲ ਦੇਖੋ।
ਅੱਗੇ ਆ ਜਾਓ ਬਈ।
ਇੱਕ ਮੈਂ ਦੱਸਣਾ ਚਾਹੁੰਦਾ, ਆਹ ਦੇਖੋ ਸਾਡੇ ਪਿੰਡ ਦਾ ਆ ਜਮਾਂ ਬਾਰਡਰ ਤੇ ਹੈ।
ਥੋੜਾ ਫੋਨ।
ਹਾਂਜੀ, ਬਹੁਤ।
ਤਾਰ ਹੈ, ਆ ਬੀਐਸਐਫ ਦਾ ਸੈਟਅਪ ਹੈ। ਮਿੱਟੀ ਮਿੱਟੀ ਪਾਉਣ ਵਾਲੇ ਆਪਣੇ ਪੰਜਾਬ ਦੇ ਲੋਕ ਆਹ ਪਿੰਡ ਵਾਲੇ।
ਹਾਂਜੀ ਹਾਂਜੀ। ਅਸੀਂ ਆਪ ਦੇ ਟਰੈਕਟਰ ਲਿਆ ਕੇ ਪਾਏ ਨੇ ਜੀ।
ਆਪਣੇ ਕੋਲੋਂ ਅੱਛਾ, ਜੇ ਆ ਨਾ ਪਾਉਂਦੇ, ਆ ਇੱਥੇ ਬੀਐਸਐਫ ਦਾ ਆ ਜਿਹੜਾ ਸੈਂਟਰ ਹੈ, ਆ ਵੀ ਰੁਕ ਜਾਣਾ ਸੀ।
ਕਈ ਘਰ ਬਰਬਾਦ ਹੋਣੇ, ਪਿੰਡ ਬੜੇ ਜਾਣੇ ਸੀ।
ਹਾਂ।
ਤੁਹਾਡੇ
ਖੇਤ ਬਹੁਤ ਬਰਬਾਦ ਹੋਣੇ ਸੀ, ਦਸ ਹਜ਼ਾਰ ਏਕੜ ਫਸਲ ਮਰ ਜਾਣਾ ਸੀ ਸਾਰਾ।
ਲੋਕ ਲਗਾਤਾਰ ਲੋਕ ਹੀ ਕਾਰਗੁਜ਼ਾਰੀ ਕਰਦੇ ਨਜ਼ਰ ਆਉਂਦੇ ਨੇ।
ਹਾਂਜੀ, ਲੋਕ ਕਰ ਰਹੇ ਸੀ, ਆਪ ਦੇ।
ਬਾਦਲ ਬਾਦਲ ਸਾਹਿਬ, ਬਾਦਲ ਸਾਹਿਬ।
ਸਾਨੂੰ ਦਿੱਤਾ ਨਾ ਥੋੜਾ ਤੇਲ ਦਿੱਤਾ ਸਰਕਾਰ ਨੇ ਥੋੜਾ ਸਾਨੂੰ ਜੀ।
ਜਿਹੜੇ ਫਸਲ ਨੁਕਸਾਨ
ਨਰਮੇ ਦੀ ਵੀ ਫਸਲ ਬਾਰਿਸ਼ ਨਾਲ ਬਹੁਤ ਖਰਾਬ
ਹਾਂ, ਨਰਮਾ ਹੋ ਗਿਆ। ਜਿੱਥੇ ਜਿੱਥੇ ਫਸਲ ਹੈ ਸਾਰਿਆਂ ਨੂੰ ਘੱਟ ਤੋਂ ਪੰਜਾਹ ਹਜ਼ਾਰ ਰੁਪਏ।